ਥਾਣਾ ਸਿਟੀ ਫਾਜ਼ਿਲਕਾ ਵਿੱਚ ਸੇਵਾਦਾਰ ਵਜੋਂ ਕੰਮ ਕਰ ਰਿਹਾ ਇੱਕ ਨੌਜਵਾਨ ਬਾਜ਼ਾਰ ਵਿੱਚ ਦੁਕਾਨਦਾਰਾਂ ਅਤੇ ਰੇਹੜੀ ਵਾਲਿਆਂ ਵੱਲੋਂ ਉਸ ਦਾ ਮਜ਼ਾਕ ਉਡਾਉਣ ਕਾਰਨ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਜਦੋਂ ਵੀ ਉਹ ਬਾਜ਼ਾਰ ਵਿੱਚੋਂ ਲੰਘਦਾ ਹੈ ਤਾਂ ਰਸਤੇ ਵਿੱਚ ਕੁਝ ਦੁਕਾਨਦਾਰ ਅਤੇ ਰੇਹੜੀ ਵਾਲੇ ਉਸ ਦਾ ਮਜ਼ਾਕ ਉਡਾਉਂਦੇ ਹਨ, ਜਿਸ ਕਾਰਨ ਉਹ ਉਹਨਾਂ ਤੋਂ ਕਾਫੀ ਪਰੇਸ਼ਾਨ ਹੋ ਚੁੱਕਾ ਹੈ।
ਮੈਂ ਜਿਵੇਂ ਕੋਈ ਕੰਮ ਕਹਿ ਦਿੰਦੇ ਨੇ ਸਿਟੀ ਥਾਣੇ ਵਾਲੇ ਹੋ ਗਏ ਜਾਂ ਕੋਈ ਸਦਰ ਥਾਣੇ ਵਾਲੇ ਹੋ ਗਏ, ਜਿਵੇਂ ਹੋ ਗਏ, ਮਾੜਾ ਮੋਟਾ ਕੰਮ ਕਰੀ ਜਾਈਦਾ। ਜਿਹੜਾ ਵੀ 150 ਮਿਲਦਾ ਹੈਗਾ, ਉਹਦੇ ਨਾਲ ਅਸੀਂ ਟਾਈਮ ਪਾਸ ਕਰਦੇ ਹਾਂ। ਜਦੋਂ ਹੀ ਮਤਲਬ ਬਾਜ਼ਾਰਾਂ 'ਚ ਜਾਂਦੇ ਹਾਂ ਨਾ, ਇਹ ਕਹਿੰਦੇ ਨੇ ਹੋ ਆ ਗਿਆ, ਹੋ ਆ ਗਿਆ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਤੇ ਟੀਚਰਬਾਜ਼ੀ ਕਰਦੇ ਆ। ਅੱਜ ਇਹਨਾਂ ਮੀਟ ਮਾਰਕੀਟ ਵਾਲੇ ਗਏ ਜਾਂ ਰੇਹੜੀ ਵਾਲੇ ਹੈਗੇ ਆ, ਤੇ ਜਦੋਂ ਵੀ ਜਾਂਦੇ ਆ ਜਾਂ ਗੱਡੀ ਤੇ ਬੈਠੇ ਹੁੰਦੇ ਆ, ਹੋ ਆ ਗਿਆ, ਉੱਤੋਂ ਬੜਕਾ ਮਾਰਨ ਲੱਗ ਜਾਂਦੇ ਆ। ਵੀ ਨਾ ਮਤਲਬ ਤੇ ਉਹ ਕੇਲਾ ਹੁੰਦਾ, ਕੇਲੇ ਦਾ ਛਿਲਕਾ ਮਾਰਤਾ ਜਾਂ ਹੋਰ ਕੋਈ ਚੀਜ਼ ਮਾਰਤੀ। ਜਿਵੇਂ ਥਾਣਾ ਸਦਰ ਹੋ ਗਿਆ ਜਾਂ ਸਿਟੀ ਤੇ ਵੀ ਚਲੇ ਜਾਈਦਾ। ਬਾਕੀ ਮੈਂ ਤਾਂ ਇਹ ਕਹਿਣਾ, ਜਿਹੜਾ ਵੀ ਮੇਰੇ ਨਾਲ ਪੰਗੇ ਲਊਗਾ ਨਾ ਜਾਂ ਕੋਈ ਗਲਤ ਕੰਮ ਕਰੂਗਾ, ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ।
ਤੁਹਾਡੇ ਸੀਨੀਅਰ ਅਫਸਰ ਵੀ ਹੁੰਦੇ ਹੋਣਗੇ ਨਾ ਤੁਹਾਨੂੰ ਕੁਛ?
ਹਾਂ, ਨਾਲ ਹੀ ਹੁੰਦੇ ਆ ਸਰ, ਉਹਨਾਂ ਦੇ ਸਾਹਮਣੇ ਵੀ ਮਤਲਬ ਕੋਈ ਜ਼ਿਆਦਾ ਕਰਦੇ ਆ। ਹਾਂ, ਜਾਣ ਬੁੱਝ ਕੇ ਕਰਦੇ ਆ, ਟੀਚਰਬਾਜ਼ੀ ਕਰਦੇ ਆ। ਮੈਂ ਤਾਂ ਕਹਿੰਦਾ ਬਈ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਮੇਰੇ ਨਾਲ ਅੱਜ ਮੈਂ ਸੀ, ਕੱਲ੍ਹ ਨੂੰ ਹੋਰ ਵੀ ਕੋਈ ਹੋ ਸਕਦਾ ਹੈ।
ਅੱਜ ਹੀ ਆਇਆ ਵੀਰੇ, ਪਹਿਲੀ ਵਾਰੀ ਆਇਆ ਦੁਕਾਨ ਤੇ। ਇਹ ਤਾਂ ਆਉਂਦੇ ਹੀ ਨਹੀਂ, ਜ਼ਿਆਦਾਤਰ ਰਹਿੰਦੇ ਮੀ ਉਧਰ ਹੋਟਲ ਬਾਜ਼ਾਰ, ਉਧਰ ਜ਼ਿਆਦਾ ਬੰਦੇ ਫੋਨ ਰੋਲਾ, ਤੇ ਪਹਿਲੀ ਵਾਰੀ ਆਇਆ ਇੱਧਰ। ਮੈਂ ਕਿਹਾ ਲੋਹੇ ਲੈਣਾ, ਉਹ ਸਾਡਾ ਕੈਮਰਾ ਲੱਗਿਆ ਹੈ, ਸਾਡਾ ਵੱਡਾ ਉਹ ਕੈਮਰਾ ਲੱਗਿਆ ਸਾਹਮਣੇ ਪਹਿਲਾਂ। ਅੱਜ ਆਇਆ ਪਹਿਲੀ ਵਾਰੀ। ਵੇਖ ਇਹਨੂੰ ਕਹਿੰਦੇ ਸ਼ਰਮਾ ਸ਼ਰਮਾ, ਇਹ ਗੁੱਸਾ ਕਰ ਦਿੰਦਾ ਹੈ। ਅਸੀਂ ਕੀ ਲੈਣਾ ਭਰਾ, ਤੇ ਦੁਕਾਨ ਦਾ ਬਈਦਾ ਲੈਣੇ ਟੱਪਦੇ ਕਹਿ ਦੇ ਸ਼ਰਮਾ ਜੀ ਆਰਾਮ ਨਾਲ ਬਸ।